ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਬਣਾਉਂਦੇ ਹਾਂ ਨਮਕੀਨ ਚਾਵਲ, ਜਿਹਦੇ ਲਈ ਸਭ ਤੋਂ ਪਹਿਲਾਂ ਆਪਾਂ ਪਿਆਜ਼, ਟਮਾਟਰ, ਹਰੀ ਮਿਰਚ ਤੇ ਦੋ ਆਲੂ ਤੇ ਨਾਲ ਆਪਾਂ ਗਾਜਰ ਲਈ ਹੈ ਇੱਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਕੇ, ਧੋ ਕੇ, ਕੱਟ ਕੇ ਰੱਖ ਲਿਆ ਹੈ। ਤੇ ਇਧਰ ਕੜਾਹੀ ਦੇ ਵਿੱਚ ਆਪਣਾ ਤੇਲ ਜਿਹੜਾ ਗਰਮ ਹੁੰਦਾ ਪਿਆ ਹੈ। ਤੇਲ ਗਰਮ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤਾ ਹੈ ਪਿਆਜ਼। ਪਿਆਜ਼ ਨੂੰ ਆਪਾਂ ਮੋਟੇ ਸਾਈਜ਼ 'ਚ ਹੀ ਕੱਟਿਆ, ਜ਼ਿਆਦਾ ਬਰੀਕ ਨਹੀਂ। ਤੇ ਨਾਲ ਹੀ ਹੁਣ ਆਪਾਂ ਪਾਤਾ ਟਮਾਟਰ। ਹਰੀ ਮਿਰਚ ਸਭ ਤੋਂ ਪਹਿਲਾਂ ਆਪਾਂ ਨਾ ਤਾਂ ਨਹੀਂ ਪਾਈ ਕਿਉਂਕਿ ਤੇਲ ਜਿਹੜਾ ਗਰਮ ਸੀ, ਜੇ ਆਪਾਂ ਹਰੀ ਮਿਰਚ ਪਹਿਲਾਂ ਪਾ ਦਾਂਗੇ ਤੇ ਜਿਹੜੀ ਮਿਰਚ ਹੈ ਇਹ ਕਾਲੀ ਹੋ ਜਾਊਗੀ। ਹਰੀ ਮਿਰਚ ਤੇ ਗਾਜਰ ਵੀ ਆਪਾਂ ਪਾ ਕੇ ਤੇ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਯਾਨੀ ਆਪਾਂ 70% ਭੁੰਨਣਾ, ਜ਼ਿਆਦਾ ਨਹੀਂ। ਜਿੰਨਾ ਦੰਦਾਂ ਦੇ ਥੱਲੇ ਆਊਗਾ ਟਮਾਟਰ ਵਗੈਰਾ, ਪਿਆਜ਼ ਤੇ ਸਵਾਦ ਲੱਗਦਾ ਚੌਲਾਂ ਦੇ ਵਿੱਚ। ਤੇ ਇੱਧਰ ਆਪਾਂ ਸਾਬਤ ਜੀਰਾ, ਲਾਲ ਮਿਰਚ ਤੇ ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਆਪਾਂ ਹਲਦੀ ਪਾ ਲਈ ਹੈ। ਤੇ ਇੱਧਰ ਅਜਵਾਇਣ ਲੈ ਕੇ ਉਹਨੂੰ ਆਪਾਂ ਹੱਥ 'ਤੇ ਮਸਲ ਕੇ ਉਹ ਵੀ ਵਿੱਚ ਪਾਤੀ ਹੈ। ਤੇ ਚੌਲ ਆਪਾਂ ਇੱਕ ਕੌਲੀ ਚੌਲਾਂ ਦੀ ਲਈ ਹੈ, ਧੋ ਕੇ ਰੱਖੀ ਹੋਈ ਸੀ। ਤੇ 2.5 ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ। ਜੇ ਤੁਸੀਂ ਕੁੱਕਰ ਦੇ ਵਿੱਚ ਬਣਾਉਂਦੇ ਹੋ ਤਾਂ ਫਿਰ 2 ਕੌਲੀਆਂ ਹੀ ਪਾਣੀ ਦੀਆਂ ਬਹੁਤ ਨੇ। ਤੇ ਇਹ ਆਪਾਂ ਹੁਣ 2.5, 2.75 ਕੌਲੀਆਂ ਆਪਾਂ ਪਾਣੀ ਦੀਆਂ ਪਾ ਸਕਦੇ ਹਾਂ, ਕਿਉਂਕਿ ਕੜਾਹੀ ਦੇ ਵਿੱਚ ਚੌਲ ਜਿਹੜੇ ਪਾਣੀ ਵੱਧ ਲੈਂਦੇ ਨੇ। ਤੇ ਚੌਲ ਆਪਣੇ ਰਿੱਝਦੇ ਪਏ ਆ। ਆਪਾਂ ਢੱਕਣ ਲਾ ਕੇ ਇਹਨਾਂ ਨੂੰ ਚੈੱਕ ਕੀਤਾ। ਤੇ ਇਹਦੇ ਵਿੱਚ ਆਪਾਂ ਕੜਛੀ ਨਹੀਂ ਹੁਣ ਮਾਰਨੀ, ਇਹਨੂੰ ਹਿਲਾਉਣਾ ਬਿਲਕੁਲ ਨਹੀਂ ਆ, ਕਿਉਂਕਿ ਜਿੰਨਾ ਟਾਈਮ ਇਹ ਉੱਪਰ ਹੋਲਸ ਜੇ ਨਹੀਂ ਆ ਜਾਂਦੇ। ਇੱਧਰ ਵੇਖੋ, ਆਪਾਂ ਚੰਗੀ ਤਰ੍ਹਾਂ ਦੇਖ ਲੈਣਾ ਕਿ ਇਹਨਾਂ ਦੇ ਵਿੱਚ ਪਾਣੀ ਤਾਂ ਨਹੀਂ ਰਹਿ ਗਿਆ। ਤੇ ਭਾਫ ਪੂਰੀ ਬਣ ਚੁੱਕੀ ਹੈ ਤੇ ਹੁਣ ਇਹਨੂੰ ਆਪਾਂ 10 ਕੁ ਮਿੰਟ ਲਈ ਸਟੀਮ ਦੇਵਾਂਗੇ। ਦੇਖੋ, ਚੌਲ ਆਪਣੇ ਬਣ ਕੇ ਤਿਆਰ ਨੇ। ਇਹਦੇ ਉੱਪਰ ਆਪਾਂ ਸੌਫਟ ਕਾਟਨ ਦਾ ਕੱਪੜਾ ਦੇ ਕੇ ਤੇ ਉੱਪਰ ਪਲੇਟ ਦੇ ਕੇ ਤੇ ਇਹਨਾਂ ਨੂੰ 10-15 ਮਿੰਟ ਲਈ ਰੈਸਟ ਤੇ ਰੱਖ ਦਿੱਤਾ ਹੈ। ਤੇ ਚੌਲ ਆਪਣੇ ਬਣ ਕੇ ਤਿਆਰ ਨੇ, ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ।
ਚੌਲ ਬਣ ਵੇਖੋ ਕਿੰਨੇ ਸੋਹਣੇ ਆ, ਨਿਖੜਵੇਂ ਨਿਖੜਵੇਂ ਚੌਲ ਬਣੇ। ਕੜਾਹੀ ਦੇ ਵਿੱਚ ਚੌਲ ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਆ, ਬਿਲਕੁਲ ਵੀ ਜੁੜੇ ਨਹੀਂ ਹੈ। ਤੇ ਇਹਨਾਂ ਨੂੰ ਹੁਣ ਆਪਾਂ ਮਸਾਲੇ ਨੂੰ ਸਾਰੇ ਉੱਪਰ ਨੂੰ ਮਿਕਸ ਕਰਕੇ, ਸਬਜ਼ੀ ਸੀ ਜਿਹੜੀ ਉੱਪਰ ਆ ਜਾਂਦੀ, ਇਹਨੂੰ ਮਿਕਸ ਕਰਕੇ ਤੇ ਇਹਨੂੰ ਆਪਾਂ ਸਰਵ ਕਰਦੇ ਪਏ ਦਹੀਂ ਦੇ ਨਾਲ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਇਹਦੇ ਨਾਲ ਆਪਣੀ ਚਾਹ ਬਣ ਰਹੀ, ਚਾਹ ਦੇ ਨਾਲ ਜਿਨ੍ਹਾਂ ਨੇ ਖਾਣੇ ਚਾਹ ਦੇ ਨਾਲ ਖਾ ਲੈਣਗੇ, ਜਿਹੜੇ ਜੀ ਦਹੀਂ ਨਾਲ ਖਾਣਾ ਚਾਹੁੰਦੇ ਦਹੀਂ ਨਾਲ। Thanks for watching, bye bye.